ਚੁੱਕੀ ਆ। ਕੋਈ ਵੀ ਤਿੰਨ ਸੂਟ ਤੁਸੀਂ ਇਹਨਾਂ ਚੋਂ ਪਸੰਦ ਕਰ ਸਕਦੇ ਹੋ। ਪਿਓਰ ਕਾਟਨ ਦੇ ਸੂਟ ਹੋਣਗੇ, 2.5 ਮੀਟਰ ਦੀ ਸ਼ਰਟ ਹੋਏਗੀ, 2.5 ਮੀਟਰ ਦੀ ਹੀ ਬਾਟਮ ਹੋਏਗੀ। ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਕਿ ਮੈਮ ਪਲੀਜ਼ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਹੈਗੇ ਤਾਂ ਪਲੀਜ਼ ਸਾਨੂੰ ਪਿੱਕਾਂ ਸੈਂਡ ਕਰ ਦਿਓ, ਕਿਉਂਕਿ ਇਹ ਸਟਾਕ ਤੀਸਰੇ ਚੌਥੇ ਦਿਨ ਆਉਂਦਾ ਹੀ ਰਹਿੰਦਾ ਹੈ, ਬਟ WhatsApp 'ਤੇ ਇੰਨੇ ਜ਼ਿਆਦਾ ਕਲਰ ਦਿਖਾਉਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਆਪਣੇ ਤਿੰਨ ਸੂਟ ਜਿਹੜੇ ਉਹ ਪਸੰਦ ਕਰ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣੇ ਨੇ ਐਂਡ ਪਿਓਰ ਕਾਟਨ ਦਾ ਹੋਊਗਾ। ਜਿਵੇਂ ਕਿ ਹੁਣ ਬਹੁਤ ਜ਼ਿਆਦਾ ਗਰਮੀ ਆ ਰਹੀ ਆ, ਤਾਂ ਪਿਓਰ ਜਿਹੜੀ ਸੂਤੀ ਕਾਟਨ ਹੁੰਦੀ ਆ ਉਹੀ ਵਧੀਆ ਰਹਿੰਦੀ ਆ, ਅਤੇ ਇਸ ਕਰਕੇ ਆਪਾਂ ਇਹ ਜਿਹੜੇ ਸੂਟਾਂ ਦੀ ਆਫਰ ਫਿਰ ਤੋਂ ਲਗਾ ਦਿੱਤੀ ਆ। 1500 ਦੇ ਤਿੰਨ ਸੂਟ ਹੋਣਗੇ ਫ੍ਰੀ ਸ਼ਿਪਿੰਗ ਦੇ ਵਿੱਚ, ਕੋਈ ਐਕਸਟਰਾ ਪੇਮੈਂਟ ਨਹੀਂ ਹੋਏਗੀ। ਫ੍ਰੀ ਸ਼ਿਪਿੰਗ ਦੇ ਵਿੱਚ 1500 ਦੇ ਤਿੰਨ ਸੂਟ ਤੁਸੀਂ ਲੈ ਸਕਦੇ ਹੋ। ਬਹੁਤ ਪਿਆਰੇ ਸੂਟ ਨੇ ਐਂਡ ਇਹਨਾਂ ਦੇ ਡਿਜ਼ਾਇਨਿੰਗ ਕਰਕੇ ਤੁਸੀਂ ਲੈਸਾਂ ਦੇ ਨਾਲ ਜਾਂ ਫਿਰ ਤੁਸੀਂ ਬਾਟਮ 'ਤੇ ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਡਿਜ਼ਾਈਨਰ ਪੀਸ ਇਹਨਾਂ ਨੂੰ ਬਣਾਉਣਾ ਚਾਹੁੰਦੇ ਤਾਂ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਆ, ਤੁਸੀਂ ਸਟਿਚਿੰਗ ਵੀ ਲੈ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਇੱਦਾਂ ਹੀ ਅਨ।